ਕੀ ਨਾਮ ਆ ਜੀ ਆਪਣਾ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅਮਰਜੀਤ ਜੀ, ਕੀ ਗੱਲ ਹੋਈ ਹੈ? ਕਾਹਦੇ ਝਗੜਾ ਹੋਇਆ ਤੁਹਾਡਾ?
ਵੀਰ ਜੀ, ਇਹ ਥੋੜ੍ਹੇ ਦਿਨਾਂ ਤੋਂ ਨਾ ਇਹ ਖਬਰ ਜਿਹੜੀ ਚੱਲ ਰਹੀ ਸੀ, ਬੀਬੀ ਇੱਥੇ ਬੇਅਦਬੀ ਕਰਦੀ ਸੀਗੀ ਜੀ।
ਅੱਛਾ ਜੀ।
ਤੇ ਬੀਬੀ ਦਾ ਪਰਮਜੀਤ ਕੌਰ ਪੰਮੀ ਜੀ।
ਕੀ ਨਾਮ ਹੈ ਬੀਬੀ ਦਾ? ਅੱਛਾ।
ਇਹ ਉੱਥੇ ਆਪਣੇ ਡੇਰੇ ਦੇ ਵਿੱਚ ਬੇਅਦਬੀ ਕਰ ਰਹੀ ਸੀਗੀ ਜੀ।
ਕਿਹੜੇ ਡੇਰੇ 'ਚ ਜੀ?
ਨਿਰਵੈਰ ਆਸ਼ਰਮ 'ਚ ਜੀ।
ਕਿੱਥੇ ਹੈ ਜੀ?
ਅਗਵਾੜ ਡਾਲਾ ਜੀ।
ਅੱਛਾ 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 ਜੀ, ਹਾਂਜੀ, ਨਿਰਮਲ ਆਸ਼ਰਮ, ਹਾਂਜੀ।
ਹਾਂਜੀ ਹਾਂਜੀ। ਤੇ ਉੱਥੇ ਆਪਣੇ ਬਾਬਾ ਜੀ ਜਿਹੜੇ ਪ੍ਰਭਜੀਤ ਸਿੰਘ ਜੀ ਸੀਗੇ ਜੀ।
ਹਾਂਜੀ।
ਤੇ ਆਪਣੇ ਵੱਡੇ ਸੰਤਾਂ ਨੇ ਉਹਨਾਂ ਨੂੰ ਗੋਦ ਲਿਆ ਹੋਇਆ ਸੀਗਾ ਜੀ। ਮੈਂ ਸੰਤਾਂ ਦਾ ਭਤੀਜਾ ਜੀ।
ਠੀਕ।
ਉਹਨਾਂ ਨੇ ਛੋਟੀ ਉਮਰ ਤੋਂ ਹੀ ਉਹਨਾਂ ਨੂੰ ਗੋਦ ਲੈ ਲਿਆ ਸੀਗਾ ਜੀ। ਤੇ ਬੀਬੀ ਬਾਬਾ ਜੀ ਦੇ ਚੋਲਾ ਛੱਡਣ ਤੋਂ ਬਾਅਦ ਇਹ ਆਪ ਉੱਥੇ ਸਾਰਾ ਕੁਝ ਕਰਨ ਲੱਗ ਗਈ, ਪਾਠ ਭਜਨ ਆਪ ਕਰਨ ਲੱਗ ਗਈ ਜੀ, ਜੋ ਕਿ ਇਹਨੂੰ ਆਉਂਦਾ ਕੱਖ ਨਹੀਂ ਹੈ ਉੱਥੇ। ਇਹ ਉੱਥੇ ਬੇਅਦਬੀ ਕਰਦੀ ਸੀ ਗੁਰੂ ਸਾਹਿਬ ਦੀ, ਤੇ ਬਾਬਾ ਜੀ ਨੇ ਇਹਦੀ ਰਿਕਾਰਡਿੰਗ ਕੀਤੀ, ਪ੍ਰਭਜੀਤ ਜੀਆਂ ਨੇ। ਉਹਨਾਂ ਨੇ ਰਿਕਾਰਡਿੰਗ ਕਰ ਲਈ ਤੇ ਉਹਨਾਂ ਨੇ ਆਪਣੇ ਕਮੇਟੀ ਨੂੰ ਇਹਦੀ ਦਰਖਾਸਤ ਦਿੱਤੀ ਵੀ ਬੀਬੀ ਇੱਥੇ ਬੇਅਦਬੀ ਕਰਦੀ ਆ, ਵੀ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੀ ਸੀਗੀ। ਤੇ ਇਹ ਉਹਨੇ ਉਦਣ ਦੇ ਦਿਨਾਂ ਤੋਂ ਸਾਡੇ ਨਾਲ ਰੰਜਿਸ਼ ਰੱਖਣ ਲੱਗ ਗਈ ਜੀ ਇਹ।
ਅੱਛਾ ਜੀ।
ਤੇ ਰੰਜਿਸ਼ ਰੱਖਣ ਲੱਗ ਗਈ ਤੇ ਇਹਨੇ ਇੱਥੇ ਨਿਹੰਗ ਸਿੰਘ ਵੀ ਲਿਆ ਕੇ ਬਿਠਾਏ ਤੇ ਬਾਬਾ ਜੀ ਨਾਲ ਵੀ ਧੱਕਾ ਕੀਤਾ।
ਜਿਹੜੇ ਨਿਹੰਗ ਸਿੰਘ ਤੁਸੀਂ ਗੱਲ ਕਰਦੇ ਹੋ, ਕਿੱਥੋਂ ਲਿਆ ਕੇ ਬਿਠਾਏ ਆ? ਕੌਣ ਆ ਉਹ?
ਇਹ ਬਾਬਾ ਜੀ ਪਤਾ ਨਹੀਂ, ਬਹੁਤ ਜਾਣੇ, ਬਹੁਤ ਨਿਹੰਗ ਸਿੰਘ ਆਏ ਸੀਗੇ ਇੱਥੇ ਆਪਣੇ। ਕੁਛ ਤਾਂ ਇਹ ਜਿਹੜਾ ਆਹ ਲੋਪੋ ਵਾਲਾ ਨਿਹੰਗ ਸੀਗਾ ਜੀ ਜਥੇਦਾਰ, ਉਹਦੇ ਨਾਲ ਰਿਲੇਟਿਵ ਆ ਇਹ। ਕੁਛ ਇਹ ਚਰਨ ਘਾਟ ਵਾਲੇ ਦੇ ਨਾਲ ਜੁੜੇ ਹੋਏ ਸੀਗੇ ਜੀ ਬੰਦੇ ਇਹ। ਇਹ ਬੀਬੀ ਵੀ ਉਹਦੇ ਕੋਲੇ ਜਾਂਦੀ ਰਹੀ ਆ, ਵਾਹਵਾ ਦੇਰ ਹੋ ਗਈ ਉਹਦੇ ਕੋਲ ਜਾਂਦੀ ਸੀ, ਉੱਥੇ ਬਹਿੰਦੀ ਸੀ ਤੇ ਇਹ ਸਾਰਾ ਕੁਝ ਉਹਨੇ ਇਹਦੇ ਨਾਲ ਰਲ ਕੇ ਕਰਵਾਇਆ ਸੀਗਾ ਜੀ।
ਠੀਕ ਆ।
ਤੇ ਇਹ ਉਦਣ ਦੀ ਸਾਡੇ ਨਾਲ ਰੰਜਿਸ਼ ਰੱਖਣ ਲੱਗ ਗਈ ਜੀ। ਅੱਜ ਸਾਡੀ ਮਾਤਾ ਕੁਛ ਲੈਣ ਗਈ ਸੀਗੀ ਜੀ ਸਵੇਰੇ ਦੁਕਾਨ ਦੇ ਉੱਤੋਂ। ਸਾਝਰੇ ਦਾ ਟਾਈਮ ਸੀ, ਮੈਂ ਤਾਂ ਇਸ਼ਨਾਨ ਕਰ ਰਿਹਾ ਸੀਗਾ ਤੇ ਇਸ਼ਨਾਨ ਕਰਨ ਲੱਗਾ ਸੀ ਜਦੋਂ, ਤੇ ਉਹਦੇ ਮਾਤਾ ਨੂੰ ਸਾਡੀ ਨੂੰ ਦੇਖ ਕੇ ਘੰਗੂਰੇ ਮਾਰਨ ਲੱਗ ਗਏ।
ਅੱਛਾ, ਹਾਂਜੀ, ਫੇਰ ਜੀ?
ਹਾਂਜੀ, ਫਿਰ ਸਾਡੀ ਮਾਤਾ ਦੇ ਨਾਲ ਇਹਨਾਂ ਨੇ ਮਾਤਾ ਤੇ ਵੀ ਅਟੈਕ ਕੀਤਾ। ਜਦੋਂ ਅਸੀਂ ਬਾਹਰ ਭੱਜ ਕੇ ਆਏ ਜੀ ਤੇ ਇਹਨਾਂ ਨੇ ਸਾਡੇ ਉੱਤੇ ਵੀ ਕਿਰਪਾਨਾਂ ਚਲਾਈਆਂ ਤੇ ਇਹ ਸਾਰਾ ਕੀਤਾ ਕਰਾਇਆ ਹੈਗਾ ਜੀ ਬੀਬੀ ਜਿਹੜੀ ਉੱਥੇ ਰਹਿੰਦੀ ਆ ਪਰਮਜੀਤ ਕੌਰ, ਇੱਕ ਕੁਲਵਿੰਦਰ ਸਿੰਘ ਆ ਜੀ, ਇੱਕ ਮੁਖਤਿਆਰ ਸਿੰਘ ਤੇ ਇੱਕ ਕਰਮਜੀਤ ਸਿੰਘ। ਇਹਨਾਂ ਵੱਲੋਂ ਇਹਨਾਂ ਨੇ ਸਾਨੂੰ ਪਹਿਲਾਂ ਵੀ ਬਹੁਤ ਧਮਕੀਆਂ ਦਿੱਤੀਆਂ ਸੀ ਵੀ ਤੁਹਾਡੇ ਹੱਥ ਪੈਰ ਤੜਾਵਾਂਗੇ ਜੇ ਤੁਸੀਂ ਕੋਈ ਇੱਥੇ ਦਖਲਅੰਦਾਜ਼ੀ ਕੀਤੀ।
ਤੇ ਅੱਜ ਕਿੰਨੇ ਕੁ ਬੰਦੇ ਸੀ ਅਟੈਕ ਜਿਹੜਾ ਕਰਨ ਵਾਲੇ?
ਇਹਨਾਂ ਬਹੁਤ ਬੰਦੇ ਸੀਗੇ ਜੀ ਅੱਜ, ਦੋ ਤਿੰਨ ਤਾਂ ਨਿਹੰਗੀ ਸੀਗੇ ਜਿਹੜੇ, ਤੇ ਬਾਕੀ ਇਹਦੇ ਆਪਦੇ ਰਿਸ਼ਤੇਦਾਰ ਸੱਦੇ ਹੋਏ ਸੀਗੇ ਜੀ। ਉਹ ਇੱਕਦਮ ਹੀ ਸਾਡੇ ਤੇ ਆ ਕੇ ਅਟੈਕ ਕਰਨ ਲੱਗ ਗਏ ਸਾਰੇ।
ਠੀਕ ਹੈ ਜੀ। ਕੋਈ ਰੌਲਾ ਵੀ ਚੱਲ ਰਿਹਾ ਤੁਹਾਡਾ ਪੁਲਿਸ ਤੇ?
ਹਾਂਜੀ, ਪਹਿਲੋਂ ਰੌਲਾ ਚੱਲਦਾ ਸੀਗਾ ਜੀ ਸਾਡਾ, ਇਹ ਬਾਬਾ ਜੀ ਦਾ ਹੀ ਚੱਲਦਾ ਸੀ। ਇਹਨਾਂ ਨੇ ਦਰਖਾਸਤ ਦਿੱਤੀ ਹੋਈ ਸੀਗੀ, ਉਹ ਇਹਨਾਂ ਨੇ ਆਸ਼ਰਮ ਦੇ ਵਿੱਚੋਂ ਚੋਰੀ ਚਾਰੀ ਕੀਤੀ ਸੀਗੀ ਪਹਿਲਾਂ।
ਠੀਕ ਹੈ।
ਤੇ ਉਸੇ ਰੰਜਿਸ਼ ਸੀ ਇਹਨਾਂ ਨੇ ਬਾਬਾ ਜੀ ਨੂੰ ਉੱਥੋਂ ਜਾਣੀ ਕਿ ਕੀਤਾ ਜੋ ਵੀ ਕੀਤਾ ਇਹਨਾਂ ਨੇ ਬਾਬਾ ਜੀ।
ਠੀਕ ਹੈ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ, ਕੀ ਗੱਲ ਹੋਈ ਅੱਜ?
ਗੱਲ ਉੱਥੇ ਜੀ ਇਹਨਾਂ ਦਾ ਬਾਹਰ ਲੜਾਈ ਝਗੜਾ ਚੱਲਦਾ ਪਿਆ ਸੀਗਾ ਜੀ, ਤੇ ਮੈਂ ਉਸ ਸਮੇਂ ਘਰ ਦੇ ਵਿੱਚ ਹੀ ਸੀਗਾ ਜੀ। ਜਦੋਂ ਮੈਂ ਬਾਹਰ ਇਹਨਾਂ ਨੂੰ ਹਟਾਉਣ ਆਇਆ ਸੀਗਾ, ਜਦੋਂ ਮੈਂ ਹਟਾਉਣ ਆਇਆ ਤਾਂ ਉੱਥੇ ਜਿਹੜੇ ਨਿਹੰਗ ਸਿੰਘ ਸੀਗੇ ਮੌਜੂਦ ਸੀਗੇ ਜੀ, ਉਹਨਾਂ ਨੇ ਮੇਰੇ ਸਿਰ 'ਤੇ ਜੀ ਤੇਗ ਨਾਲ ਵਾਰ ਕੀਤਾ ਜੀ, ਤਲਵਾਰ ਨਾਲ।
ਕਿੰਨੇ ਕੁ ਜਾਣੇ ਸੀ?
ਉਹ ਸੀਗੇ ਦੋ ਨਿਹੰਗ ਸੀਗੇ ਜੀ, ਤੇ ਬਾਕੀ ਜਿਹੜੀ ਜਨਾਨੀ ਉੱਥੇ ਅੰਦਰ ਰਹਿੰਦੀ ਸੀਗੀ ਡੇਰੇ ਦੇ ਵਿੱਚ, ਉਹਦਾ ਪਰਿਵਾਰ ਸੀਗਾ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਤਾਂ ਸਿਲਾਈ ਦਾ ਕੰਮ ਕਰਦਾ ਜੀ।
ਠੀਕ ਹੈ ਜੀ।
ਹਾਂਜੀ।
ਬੀਬੀ, ਨਾਮ ਕੀ ਹੈ?
ਭਜਨ ਕੌਰ ਆ ਜੀ।
ਕੀ ਗੱਲ ਹੋਈ ਸੀ ਅੱਜ?
ਅੱਜ ਚ ਮੈਂ ਲੰਘੀ ਜਾਂਦੀ ਸੀ।
ਹਾਂ।
ਮੈਂ ਦੇਖ ਕੇ ਨਾ ਆਵਾ ਤਵਾ ਬੋਲਣ, ਘੜੂੰਡੇ ਮਾਰਨ।
ਹੂੰ।
ਤੇ ਫਿਰ ਮੈਂ ਉੱਧਰੋਂ ਫੇਰ ਮੁੜ ਕੇ ਆਈ ਦੁਕਾਨ ਤੋਂ।
ਹੂੰ ਹੂੰ।
ਫਿਰ ਉਹ ਜਿਹੜਾ ਹੋਰ ਨਿਹੰਗ ਸੀ ਹੱਸਣ ਲੱਗ ਗਿਆ। ਜਿਹੜੇ ਅੰਦਰ ਸੀ ਹੋਰ ਪੰਮੀ ਦੇ ਸੱਦੇ ਹੋਏ, ਉਹਨਾਂ ਕੋ ਹੱਸਦਾ ਹੱਸਦਾ ਖਨੀ ਕੀ ਗੱਲਾਂ ਜਿਹੀਆਂ ਕਹਿਣ ਹੋਰ ਹੀ ਆਵਾ ਤਵਾ ਜੀ ਬੋਲਣ।
ਅੱਛਾ।
ਤੇ ਫਿਰ
ਕਾਹਦੇ ਨਾਲ ਲੜਾਈ, ਕੁੱਟਮਾਰ ਕਾਹਦੇ ਨਾਲ ਕੀਤੀ?
ਉਹਨਾਂ ਨੇ ਆਹ ਖਾਲੀ ਹੱਥ ਭੱਜ ਗਏ, ਉਹਨਾਂ ਕੋਲ ਕਿਰਪਾਨਾਂ ਆ। ਇਹਦੇ ਮਨਦੀਪ ਦੇ ਵੀ ਬੈਸਬਾਲ ਬਹੁਤ ਮਾਰੇ ਹੋਏ ਆ ਤੇ ਰੋਹ ਹੋਏ ਪਏ ਆ।
ਅੱਛਾ। ਕਿੰਨੇ ਜਾਣੇ ਜ਼ਖਮੀ ਹੋਏ ਤੁਸੀਂ ਪਰਿਵਾਰ ਦੇ?
ਅਸੀਂ ਖਾਲੀ ਤਿੰਨ ਆ ਤੇ ਥੋੜੀਆਂ ਥੋੜੀਆਂ ਕੁੜੀਆਂ ਦੇ ਵੀ ਆ।
ਅੱਛਾ ਜੀ।
ਹਾਂ।
ਕੋਈ ਬੱਚਾ ਵੀ ਜ਼ਖਮੀ ਹੋਇਆ ਜੀ?
ਨਹੀਂ, ਬੱਚਾ ਨਹੀਂ ਹੋਇਆ ਹੈ ਉਹਨਾਂ ਨੇ। ਨਹੀਂ, ਇਹ ਕੁੜੀਆਂ ਦੇ ਹੋਇਆ ਵਾ। ਇੱਕ ਗੁਰਪ੍ਰੀਤ ਦੀ, ਉਹਦੀ ਬਾਂਹ ਤੇ ਵੱਜੀ, ਇੱਕ ਇਹਦੇ ਇੱਥੇ ਮਾਰਿਆ ਬੈਸਬਾਲ। ਤੇ ਆ ਮੇਰਾ ਗੋਟਾ ਭੰਨਤਾ ਉਹਨਾਂ ਨੇ ਮਾਰ ਕੇ ਸੋਟੀ ਆ, ਉਂਗਲਾਂ ਤੇ ਕਿਰਪਾਨ ਮਾਰੀ। ਹਾਂ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਅੱਜ ਵੀ ਇੱਥੇ ਆਈ ਹੈ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਕੀ ਘਟਨਾ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹੋ ਜੀ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ
ਬਾਬਾ ਜੀ, ਇਸ ਘਟਨਾ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਅਸੀਂ ਜਾਣਕਾਰੀ ਇਹ ਜਿਹੜੀ ਸਿੰਘ ਨੇ ਸਾਰੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਸਾਡੇ ਨੇ, ਜਿਹੜਾ ਵੀ ਜੋ ਕੁਝ ਵੀ ਹੋਇਆ। ਬਾਕੀ ਤੁਹਾਡੇ ਕੋਲ ਵੀਡੀਓ ਆ ਗਈ ਆ, ਉਹਦੇ ਵਿੱਚ ਤੇ ਮਤਲਬ ਕਿਸੇ ਦਾ ਵੀ ਬਿਆਨ ਲੈਣ ਦੀ ਲੋੜ ਨਹੀਂ, ਉਹ ਤੁਹਾਨੂੰ ਵੀਡੀਓ ਸਾਰੀ ਸੱਚਾਈ ਦੱਸ ਦੇਣੀ ਉਹ, ਕਿਉਂਕਿ ਤੁਹਾਡੇ ਜਿਹੜੇ ਚੈਨਲ ਨੇ ਵੇਖਣਾ, ਉਹ ਲੋਕਾਂ ਨੇ ਦੱਸ ਦੇਣਾ ਵੀ ਕਿਹਨਾਂ ਦੀ ਗਲਤੀ ਹੈ। ਕਿਉਂਕਿ ਮੁੜ ਕੇ ਜਿਹੜਾ ਦੋਸ਼ ਹੀ ਜਿਹੜਾ ਵਾ ਨਿਹੰਗਾਂ ਸਿੰਘਾਂ ਨੂੰ ਦਿੱਤਾ ਜਾਂਦਾ ਵੀ ਉਹ ਨਿਹੰਗ ਸਿੰਘ ਜਿਹੜੇ ਆ ਵੀ ਮਤਲਬ ਗਲਤ ਕੰਮ ਕਰਦੇ ਆ। ਪਰ ਵੇਖੋ ਉਹਦੇ ਤੁਸੀਂ ਵੀਡੀਓ ਦੇ ਵਿੱਚ ਵੇਖੋ ਕਿ ਉਹ ਸਾਰਾ ਹੀ ਦਰਅਸਲ ਹੀ ਜਿਹੜਾ ਵਾ ਉਹ ਧੱਕਾ ਕਰ ਰਹੇ ਆ, ਧੱਕੇ ਮਾਰ ਰਹੇ ਸਿੰਘ ਨੂੰ। ਉਹਨਾਂ ਦਾ ਮਤਲਬ ਕਿ ਇੱਥੋਂ ਸਿੱਧਾ ਕਿ ਉਹਨਾਂ ਨੂੰ ਕੋਈ ਦੋ ਸਿੰਘ ਆ, ਬਾਕੀ ਉਹਨਾਂ ਨੇ ਬੀਬੀਆਂ ਨਾਲ ਆਈਆਂ, ਨਾਲ ਸਾਰਾ ਕੁਝ ਹੋਇਆ। ਕਿਉਂਕਿ ਮੁੜ ਕੇ ਸਰਕਾਰ ਕੋਲ ਜਾ ਕੇ ਜਿਹੜੇ ਸੱਚੇ ਹੁੰਦੇ ਵੀ ਸਾਡੀਆਂ ਬੀਬੀਆਂ ਨੂੰ ਕੁੱਟਿਆ। ਹੁਣ ਵੇਖੋ, ਇੱਕ ਸਿੰਘ ਹੈ ਤੇ ਉਹਦੇ ਸਿੰਘਾਂ ਦੇ ਜਾ ਕੇ ਕੇਸਾਂ ਨੂੰ ਕੋਈ ਬੀਬੀਆਂ ਹੱਥ ਪਾਉਣਗੀਆਂ ਜਾਂ ਦਮਾਲਿਆਂ ਨੂੰ ਹੱਥ ਚਲਾਉਣਗੀਆਂ ਤੇ ਫਿਰ ਸਿੰਘ ਕੀ ਕਰਨਗੇ? ਬਾਕੀ ਇਹ ਜਿਹੜੇ ਸਿੰਘ ਆ ਸਾਡੇ ਜਿਹੜੇ ਨਿਰਮਲਾ ਜਿਹੜਾ ਇਹਨਾਂ ਦਾ ਪੰਥ ਆ ਇੱਥੇ, ਕਿਉਂਕਿ ਉਹਨਾਂ ਨੇ ਜਾ ਕੇ ਬੇਨਤੀ ਕੀਤੀ ਸਾਨੂੰ ਵੀ ਬਾਬਾ ਜੀ ਸਾਨੂੰ ਜਿਹੜੀ ਆ ਮਤਲਬ ਫੌਜ ਤੋਂ ਜਿਹੜੀ ਅਖੰਡ ਪਾਠ ਸਾਹਿਬ ਜਿਹੜਾ ਉੱਥੇ ਰਹਿ ਕੇ ਕਰ ਸਕੇ, ਤੇ ਉਹ ਜਿਹੜੇ ਸਹਿਜ ਪਾਠ ਰੱਖਦੇ ਸੀ ਤੇ ਉਹ ਸਾਡੇ ਸਿੰਘ ਜਿਹੜੇ ਇੱਥੇ ਸੇਵਾ ਸੰਭਾਲ ਕਰਦੇ ਸੀਗੇ। ਕਿਉਂਕਿ ਕੁਝ ਜਿਹੜੇ ਸਿੰਘ ਸਾਡੇ ਹੁੰਦੇ ਆ, ਜਿੱਦਾਂ ਮਤਲਬ ਵੀ ਉੱਥੇ ਸੇਵਾ ਕਰਨੀ, ਸਿੰਘਾਂ ਦੀ ਸੇਵਾ ਕਰਨੀ, ਕਈਆਂ ਨੇ ਬਾਣੀ ਪੜ੍ਹਨੀ, ਇਹ ਜਿੱਦਾਂ ਜਿੱਦਾਂ ਡਿਊਟੀਆਂ ਦਲ ਪੰਥ ਲਾਉਂਦਾ, ਉੱਦਾਂ ਉੱਦਾਂ ਸੇਵਾ ਨਿਭਾਉਂਦੇ ਆ।
ਜੀ ਜੀ।
ਤੇ ਇਹਨਾਂ ਇਹ ਹਾਂਜੀ, ਪਾਠੀ ਸਿੰਘ ਵੀ ਹੈਗੇ ਆ ਤੇ ਇਹ ਦੂਜੇ ਸੇਵਾਦਾਰ ਵੀ ਹੈਗੇ ਆ, ਕਿਉਂਕਿ ਸਿੰਘਾਂ ਦੀ ਵੀ ਸੇਵਾ ਕਰਨੀ ਪੈਂਦੀ ਆ।
ਪਾਠੀ ਸਿੰਘ ਸੀ ਨਾਲ।
ਤੇ ਬਾਕੀ ਇਹ ਜਿਹੜੇ ਕੁਝ ਸਮੇਂ ਤੋਂ ਆਪਾਂ ਇੱਥੇ ਰਹਿ ਰਹੇ ਸੀ ਸਿੰਘ, ਕਿਉਂਕਿ ਇਹਨਾਂ ਨੇ ਸੇਵਾ ਪਾਣੀ ਕਰਨਾ ਸੀਗਾ, ਤੇ ਇਹ ਕਰਕੇ ਜਿਹੜਾ ਵਾ ਇਹਨਾਂ ਦਾ ਜਿਹੜਾ ਪਹਿਲਾਂ ਵੀ ਇਹ ਲਫੜਾ ਚੱਲਦਾ ਸੀਗਾ ਜਿੱਦਾਂ ਉਹ
ਜੀ। ਡੇਰੇ ਦਾ ਬਾਬਾ ਜੀ ਕੀ ਵਿਵਾਦ ਹੈ ਜੀ ਉੱਥੇ? ਵਿਵਾਦ ਮੇਨ ਮਸਲਾ ਕੀ ਹੈ ਉੱਥੇ ਡੇਰੇ ਦਾ?
ਉਹ ਜੀ, ਉਹ ਜਿਹੜਾ ਇਹਨਾਂ ਦੀ ਜਿਹੜੀ ਮੇਨ ਮਸਲਾ ਇਹਨਾਂ ਦਾ ਜਿਹੜਾ ਵਾ ਟਰਸਟ ਦਾ ਵਾ, ਬਾਕੀ ਜਿਹੜੀ ਇਹਨਾਂ ਦੀ ਟਰਸਟ ਬਣੀ ਹੋਈ ਆ ਨਾ, ਉਹਨਾਂ ਨੂੰ ਸਾਰਾ ਹੀ ਪਤਾ। ਬਾਕੀ ਉਹਨਾਂ ਨੂੰ ਵੀ ਅਸੀਂ ਇਹ ਗੱਲ ਪੁੱਛੀ ਵੀ ਤੁਹਾਡਾ ਕੀ ਕੀ ਪਵਾੜਾ ਕੀ ਆ। ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਵੇਖੋ, ਜਿਹੜਾ ਬੱਚਾ ਵਾ ਉਹਨੂੰ ਇਹਨਾਂ ਨੇ ਪਾਲਿਆ ਸੀਗਾ ਬਾਬਾ ਜੀ ਨੇ, ਕਿਉਂਕਿ ਜਿੱਦਾਂ ਹੁਣ ਉਹ ਤੁਸੀਂ ਸਾਡੇ ਦਲ ਪੰਥ ਜਾਓਗੇ ਨਾ ਤੇ ਉੱਥੇ ਅਨੇਕਾਂ ਹੀ ਸਿੰਘ ਆ।
ਜੀ।
ਬੜੇ ਸਿੰਘ ਤਿਆਰ ਬਰ ਤਿਆਰ ਹੁੰਦੇ ਆ, ਬਾਣੀ ਵੀ ਪੜ੍ਹਦੇ ਆ, ਅੰਮ੍ਰਿਤ ਵੀ ਛਕਾਇਆ ਜਾਂਦਾ ਉਹਨਾਂ ਨੂੰ, ਸਾਰਾ ਤਿਆਰ ਬਰ ਤਿਆਰ ਕੀਤਾ ਜਾਂਦਾ, ਬਾਣੀ ਵੀ ਪੜ੍ਹਾਈ ਜਾਂਦੀ ਆ ਤੇ ਇਹਨਾਂ ਨੂੰ ਨਾਲ ਨਾਲ ਵਿੱਦਿਆ ਜਿਹੜੀ ਆ ਮਨੁੱਖੀ ਵਿੱਦਿਆ ਵੀ ਦਿੱਤੀ ਜਾਂਦੀ। ਇਸੇ ਤਰ੍ਹਾਂ ਬਾਬਾ ਜੀ ਨੇ ਜਿਹੜੀ ਵਿੱਦਿਆ ਮਨੁੱਖੀ ਦੇਣ ਵਾਸਤੇ ਇਹਨਾਂ ਨੂੰ ਕੋਲ ਰੱਖਿਆ ਸੀਗਾ, ਪਾਲਿਆ ਸੀਗਾ। ਪਰ ਹੁਣ ਇਹ ਕਹਿੰਦੇ ਵੀ ਸਾਡਾ ਜਿਹੜੀ ਇਹ ਨਿੱਜੀ ਜਿਹੜਾ ਵਾ ਇਹ ਸਾਡਾ ਜਿਹੜਾ ਬਾਬਾ ਜੀ ਆ ਤੇ ਇਹ ਭਚੰਗੀ ਜਿਹੜਾ ਜੇ ਮੇਰੇ ਖਿਆਲ 15 ਕੁ ਸਾਲ ਦੀ ਉਮਰ ਹੋਣੀ ਉਹਦੀ।
ਜੀ, 15
15-16 ਸਾਲ ਦੀ ਸਾਰੀ ਉਮਰ ਆ। ਤੇ ਵੇਖੋ, 15-16 ਸਾਲਾਂ ਦਿਆਂ ਨੂੰ ਕਿਤੇ ਗੱਦੀਆਂ ਥੋੜਾ ਮਿਲਦੀਆਂ, ਇਹ ਕੋਈ ਬੰਦਗੀ ਕਰਨੀ ਪੈਂਦੀ ਹੈ, ਕੁਝ ਨਾ ਕੁਝ ਤਪ ਕਰਨਾ ਪੈਂਦਾ ਤੇ ਫਿਰ ਇਹਨਾਂ ਗੱਦੀਆਂ ਦੇ ਵਾਰਸ ਹੁੰਦੇ ਆ। ਹਾਂਜੀ, ਤੇ ਬਾਕੀ ਜਿਹੜਾ ਇਹਨਾਂ ਦਾ ਜਿਹੜਾ ਮਸਲਾ, ਮੇਨ ਮਸਲਾ ਇਹਦਾ ਟਰਸਟ ਹੀ ਜਾਣਦੀ ਆ, ਉਹਨਾਂ ਨੇ ਬਣਾਈ ਹੋਈ ਆ, ਉਹਨਾਂ ਦੇ ਪਹਿਰੇ 'ਚ ਸਭ ਕੁਝ ਚੱਲਦਾ ਸੀਗਾ ਹਨਾ। ਤੇ ਜੇ ਮੰਨ ਲਓ ਕਿ ਡੇਰਾ ਕੋਈ ਨਿੱਜੀ ਇਹਨਾਂ ਦਾ ਘਰ ਦਾ ਸੀ, ਫਿਰ ਇਹ ਸਾਰਾ ਪਰਿਵਾਰ ਉੱਥੇ ਰਹਿੰਦੇ, ਫਿਰ ਇਹ ਟਰਸਟ ਵਿੱਚ ਪਾਉਣ ਦੀ ਲੋੜ ਨਹੀਂ।
ਬਾਬਾ ਜੀ, ਟਰਸਟ ਵਾਲੇ ਇੱਥੇ ਮੌਜੂਦ ਹੈਗੇ ਆ?
ਹਾਂਜੀ, ਹੈਗੇ ਆ ਜੀ, ਹੈਗੇ।
ਠੀਕ ਹੈ।
ਟਰਸਟ, ਇਹ ਟਰਸਟ ਦੇ ਅੰਦਰ ਸੇਵਾ ਕਰਦੇ ਜਿਹੜੇ ਦੂਜੀ ਧਿਰ ਵਾਲੇ ਸੀਗੇ, ਇੱਕ ਬਾਹਰ ਉਹਨਾਂ ਦੇ ਘਰ ਸੀਗੇ ਜੀ?
ਨਹੀਂ, ਇਹ ਤੇ ਸਿਰਫ ਭਚੰਗੀ ਨੂੰ ਪਾਲਣ ਕਰਕੇ ਸਾਰਾ ਕੁਝ ਹੋ ਗਿਆ।
ਅੱਛਾ।
ਜੀ।
ਸਿਰਫ ਭਚੰਗੀ ਪਾਲਿਆ ਉਹਨਾਂ ਦਾ, ਬਾਬਾ ਜੀ ਨੇ ਭਚੰਗੀ ਪਾਲਿਆ ਵਾ ਤੇ ਉਹਨੂੰ ਪਾਲਣ ਕਰਕੇ ਇਹ ਗੱਦੀ ਦੇ ਵਾਰਸ ਬਣ ਜਾਂਦੇ।
ਠੀਕ ਹੈ।
ਸੋ ਟਰਸਟ ਦੇ ਮੈਂਬਰ ਵੀ ਮੌਜੂਦ ਹੈ ਜੀ।
ਚੱਲ ਜਾਣੀ ਉਹਨਾਂ
ਬਾਈ ਜੀ, ਕੀ ਨਾਂ ਜੀ ਆਪਣਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ, ਕੀ ਘਟਨਾ ਹੋਈ ਹੈ, ਇਸ ਬਾਰੇ ਕੀ ਕਹਿਣਾ ਤੁਹਾਡਾ? ਟਰਸਟ ਦੇ ਮੈਂਬਰ ਹੋ ਤੁਸੀਂ, ਕੀ ਤੁਹਾਡਾ ਉਹਦਾ ਕੀ ਹੈ ਜੀ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੇ ਸਿੰਘ ਸਾਹਿਬ ਸੇਵਾ ਕਰਦੇ ਆ ਗੁਰੂ ਸਾਹਿਬ ਦੀ।
ਤੁਹਾਡਾ ਕੀ ਉਹਦਾ ਜੀ?
ਉੱਥੇ ਟਰਸਟ ਦੇ ਮੈਂਬਰ ਆ ਜੀ।
ਤੁਹਾਡਾ ਨਾਮ ਕੀ ਹੈ ਜੀ?
ਕੁਲਵਿੰਦਰ ਸਿੰਘ ਜੀ।
ਜੀ।
ਇਹ ਸੇਵਾ ਦੇ ਲੜੀਵਾਰ ਪਾਠ ਚੱਲ ਰਿਹਾ, ਸਹਿਜ ਪਾਠ ਚੱਲ ਰਿਹਾ ਲੜੀਵਾਰ, ਤੇ ਸੇਵਾ ਉਹਨਾਂ ਦੀ ਕਰਦੇ ਆ। ਸਵੇਰ ਦਾ ਟਾਈਮ ਜੀ 8, 8:30 ਵਜੇ ਦਾ।
ਅੱਜ morning।
ਮਾਈ ਨੇ ਕੁਝ ਸ਼ਰਾਰਤ ਕੀਤੀ ਉੱਥੇ, ਮਾਈ ਦੇ ਕਰਕੇ ਉਹ ਸਿੰਘ ਦੂਜੇ ਉਹਨਾਂ ਨਾਲ ਦੇ ਬੀਹੀ ਵਾਲੇ ਆ ਗਏ, ਸਿੰਘ ਤੇ ਚੜ੍ਹਾਈ ਕਰਕੇ ਆ ਗਏ ਅੰਦਰ। ਅੰਦਰ ਆ ਕੇ ਧੱਕਾ ਮੁੱਕੀ ਮਾਰਿਆ, ਫਿਰ ਉਹਨਾਂ ਦੇ ਲਾਠੀ ਚਾਰਜ ਕੀਤੀ ਇਹਨਾਂ ਨੇ।
ਜੀ, ਤੁਸੀਂ ਮੌਜੂਦ ਸੀ ਉੱਥੇ ਮੌਕੇ ਤੇ?
ਨਹੀਂ, ਮੌਜੂਦ ਨਹੀਂ, ਮੈਨੂੰ ਫੋਨ ਆਇਆ ਜੀ ਇਹਨਾਂ ਦਾ, ਵੀਡੀਓ ਸਾਡੇ ਕੋਲੇ ਪਈ ਆ, ਪ੍ਰੂਫ ਆ।
ਜੀ।
ਹਾਂਜੀ।
ਜਿਹੜੇ ਉਹ ਕਹਿ ਰਹੇ ਆ ਕਿ ਸਾਡਾ ਇੱਕ ਬੱਚਾ ਬਾਬਾ ਜੀ ਨੇ ਅਡਾਪਟ ਕੀਤਾ, ਤੁਹਾਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਹੋਊਗੀ, ਉਹ ਗੱਲ ਸਹੀ ਹੈ ਜੀ ਉਹ?
ਹਾਂਜੀ, ਮੈਂ ਨਾ 60 ਸਾਲ ਦਾ ਸੀ ਜਦੋਂ ਦਾ ਮਹਾਰਾਜ ਦੇ ਕੋਲੇ ਸੇਵਾ ਕਰਦਾ।
ਠੀਕ ਹੈ ਜੀ।
ਮੈਂ ਬਾਹਰ ਜੋ ਵੀ ਜਾ ਆਇਆ ਤੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਘੁੰਮਿਆ ਆਇਆ।
ਜੀ।
ਤੇ 8 ਕੁ ਸਾਲ ਦਾ ਜੀ।
ਕਿੰਨੇ ਸਾਲ ਦੇ ਸੀ ਜੀ ਤੁਸੀਂ?
ਠੀਕ ਹੈ।
8 ਕੁ ਸਾਲ ਦੇ, ਮੇਰਾ ਕੋਲ ਹੀ ਘਰ ਆ ਉੱਥੇ। ਉਹ ਬੱਚਾ ਅਡਾਪਟ ਨਹੀਂ ਕੀਤਾ, ਇਸ ਇਲਾਕੇ ਦੀ ਸਾਰੀ ਸੰਗਤ ਨੂੰ ਪਤਾ, ਦੇਸ਼ਾਂ ਵਿੱਚ ਪ੍ਰਦੇਸ਼ਾਂ ਵਿੱਚ ਵਸਦੀਆਂ ਨੂੰ।
ਠੀਕ ਹੈ।
ਉਹਨੂੰ ਪੜ੍ਹਾਉਣ ਲਿਖਾਉਣਾ ਸੀ, ਅਫਸਰ ਬਣਾਉਣਾ ਸੀ, ਇਹਨਾਂ ਦੇ ਘਰ ਦੀ ਗਰੀਬੀ ਚੱਕਣੀ ਸੀ, ਇਹ ਮਹਾਂਪੁਰਸ਼ਾਂ ਨੇ ਕਿਹਾ ਸੀਗਾ। ਉਹ ਮਹਾਂਪੁਰਸ਼ ਇਹਨੇ ਉੱਥੇ ਐਲਤਾਂ ਕਰਤੀਆਂ ਇਹੋ ਜਿਹੀਆਂ ਜਿਹੜੀਆਂ ਤੁਹਾਨੂੰ ਨਹੀਂ ਦੱਸ ਸਕਦਾ ਮੈਂ ਕੈਮਰੇ ਮੂਹਰੇ। ਮਹਾਰਾਜ ਜੀ ਨੇ ਉਹਨੂੰ ਘਰੇ ਤੋਰਤਾ ਸੀਗਾ।
ਠੀਕ ਹੈ ਜੀ।
ਹਾਂਜੀ।